ਗੁਰੂ ਘਰ ਅੱਜ ਮੱਥਾ ਟੇਕਣ ਆਏ ਹਾਂ ਔਰ ਸਾਡੇ ਜਿਹੜੇ ਪੁਲਿਸ ਅਫਸਰ ਨੇ ਇਹਨਾਂ ਨਾਲ ਤੇ ਗੁਰਦੁਆਰਾ ਸਾਹਿਬ ਦੇ ਜਿਹੜੇ ਮੈਨੇਜਰ ਨੇ ਇਹਨਾਂ ਨਾਲ ਸਿਕਿਉਰਿਟੀ ਰਿਵਿਊ ਵੀ ਕੀਤਾ।
ਜੀ।
ਤੇ ਬਾਕੀ ਤਾਂ ਗੁਰੂ ਘਰ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਆਉਣਾ, ਉਹਦੇ ਸੰਬੰਧ ਦੇ ਵਿੱਚ ਜਿਹੜਾ ਵਿਚਾਰ ਵਟਾਂਦਰਾ ਕੀਤਾ ਗਿਆ ਕਿ ਕਿੱਥੇ ਕਿੱਥੇ ਪਾਰਕਿੰਗ ਬਣਨੀ ਹੈ ਤੇ ਕਿੱਥੇ ਕਿੱਥੇ ਸਾਡੇ ਨਾਕੇ ਲੱਗਣੇ ਨੇ, ਉਹ ਸਿਕਿਉਰਿਟੀ ਰਿਵਿਊ ਕੀਤਾ।
ਤੇ ਸਰ, ਕੀ ਲੱਗਦਾ ਕਿ ਕਿਵੇਂ ਦੇਖਦੇ ਹੋ ਸਰ, ਸ਼ਹੀਦੀ ਜੋੜ ਮੇਲ ਨੂੰ ਲੈ ਕੇ ਕੀ ਕਹੋਗੇ?
ਸ਼ਹੀਦੀ ਜੋੜ ਮੇਲਾ ਗੁਰੂ ਸਾਹਿਬ ਦੇ ਵੱਡੇ ਸਾਹਿਬਜ਼ਾਦੇ ਇੱਥੇ ਜਿਹੜੇ ਸ਼ਹੀਦ ਹੋਏ ਨੇ, ਸਾਰੀਆਂ ਸੰਗਤਾਂ ਨੇ ਨਤਮਸਤਕ ਹੋਣ ਲਈ ਆਉਣਾ ਤੇ ਹਰੇਕ ਦੇ ਮਨ ਦੇ ਵਿੱਚ ਸ਼ਰਧਾ ਭਾਵਨਾ ਹੈ।
ਸਰ, ਆਏ ਸਾਲ ਨਾ ਜੀ ਜਿਹੜੇ ਆਪਣੇ ਜੇਬ ਕਤਰੇ ਨੇ, ਉਹਨਾਂ ਦੀ ਸਰ ਪੂਰੇ ਮੇਲੇ 'ਚ ਭਰਮਾਰ ਰਹਿੰਦੀ ਹੈ ਜੀ, ਉਹਨਾਂ ਲਈ ਕੋਈ ਖਾਸ ਹਦਾਇਤਾਂ ਜੀ?
ਅਸੀਂ ਨਾ ਜੀ ਜਿਹੜੇ ਦੂਜੇ ਜ਼ਿਲ੍ਹਿਆਂ 'ਚੋਂ ਨਾਲ ਸਪੋਰਟਰ ਮੰਗਵਾਏ ਹੋਏ ਨੇ ਤੇ ਸਾਡੇ ਸਾਰੇ ਹੀ ਜਿਹੜੀਆਂ ਸਭਾ ਇੱਥੇ ਫਤਿਹਗੜ੍ਹ ਸਾਹਿਬ ਸਾਰਿਆਂ ਦੇ ਵਿੱਚ ਨਾਲ ਦੇ ਜ਼ਿਲ੍ਹਿਆਂ ਤੋਂ ਲੈ ਕੇ ਉਹ ਅਸੀਂ ਪੂਰੀ ਉਹਨਾਂ 'ਤੇ ਸਖਤੀ ਕਰਾਂਗੇ, ਜੇਬ ਕਤਰੇ ਤੇ ਪਲੱਸ ਜੇਬ ਕਤਰੀਆਂ।
ਡੀਆਈ ਸਾਹਿਬ ਇੱਥੇ ਆਏ ਸੀਗੇ। ਐਕਚੁਅਲੀ ਉਹਦਾ ਕਾਰਨ ਇਹੀ ਸੀਗਾ ਕਿ ਸਭਾ ਨੂੰ ਦੇਖਦੇ ਹੋਏ ਆਪਣਾ ਸ਼ਰਧਾ ਨਾਲ ਇੱਥੇ ਨਤਮਸਤਕ ਹੋਣ ਆਏ ਸੀਗੇ ਤੇ ਨਾਲ ਦੀ ਨਾਲ ਉਹਨਾਂ ਨੇ ਰਿਵਿਊ ਕੀਤਾ ਸਾਡੇ ਤੋਂ ਵੀ ਜਿਹੜੇ ਅੱਗੇ ਸਭਾ ਆ ਰਹੀ ਹੈ, ਹੁਣ ਸਾਡੇ ਸਿਕਿਉਰਿਟੀ ਪ੍ਰਬੰਧ ਕੀ ਹੈਗੇ ਆ। ਪਲੱਸ ਨਾਲ ਉਹਨਾਂ ਨੇ ਗੁਰਦੁਆਰਾ ਸਾਹਿਬ ਤੋਂ ਜਿਹੜੇ ਹੈਗੇ ਮੈਨੇਜਰ ਸਾਹਿਬ, ਉਹਨਾਂ ਨੇ ਮੀਟਿੰਗ ਕਰਕੇ ਉਹਨਾਂ ਨੂੰ ਪਤਾ ਕੀਤਾ ਵੀ ਫੀਡਬੈਕ ਲਿਆ ਵੀ ਕਿਵੇਂ ਕਿਵੇਂ ਕੀ ਕੀ ਜ਼ਰੂਰਤ ਹੈ ਉਹਨਾਂ ਨੂੰ। ਉਸ ਹਿਸਾਬ ਨਾਲ ਉਹਨਾਂ ਨੇ ਸਾਨੂੰ ਗਾਈਡ ਕੀਤਾ। ਜਿਵੇਂ ਉਹਨਾਂ ਨੇ ਗਾਈਡ ਕੀਤਾ, ਉਸ ਮੁਤਾਬਕ ਅਸੀਂ ਇੱਥੇ ਡਿਊਟੀ ਲਾਵਾਂਗੇ।
ਸਰ, ਕਿਹੜੇ ਕਿਹੜੇ ਇੱਥੇ ਪ੍ਰਬੰਧ ਦੇ ਜਿਹੜੇ ਮੇਨ ਪ੍ਰਬੰਧ ਕਿਹੜੇ ਕਿਹੜੇ ਕੀਤੇ ਗਏ?
ਮੇਨ ਪ੍ਰਬੰਧ ਹੈ ਕਿ ਮੇਨ ਤਾਂ ਪਾਰਕਿੰਗ ਪਲੱਸ ਨਾਕੇ ਜਿਹੜੇ ਹੈਗੇ ਆ, ਵੀ ਸੰਗਤ ਜਿਹੜੀ ਹੈਗੀ ਆ ਇੱਥੋਂ ਨੂੰ ਪ੍ਰੋਬਲਮ ਨਾ ਆਵੇ, ਉਸ ਕਰਕੇ ਅਸੀਂ ਉਹਨਾਂ ਵਾਸਤੇ ਪਾਰਕਿੰਗ ਦੀ ਪਲੇਸਿਸ ਰੱਖੀਆਂ ਤੇ ਨਾਕੇ ਲਾ ਕੇ ਉਹਨਾਂ ਨੂੰ ਗਾਈਡ ਕਰਾਂਗੇ। ਪਲੱਸ ਜਿਹੜੇ ਹਨ ਜਿਵੇਂ ਉਹਨਾਂ ਨੇ ਸਾਨੂੰ ਗਾਈਡ ਕੀਤਾ, ਜਿਹੜੇ ਆਪਣਾ ਜੇਬ ਕਤਰੇ ਪਲੱਸ ਜੇਬ ਕਤਰੀਆਂ ਇਹ ਸਰਗਰਮ ਹੋ ਜਾਂਦੇ ਆ ਇਹੋ ਜਿਹੇ ਮੇਲਿਆਂ ਦੇ ਵਿੱਚ, ਤੇ ਉਹਨਾਂ ਦੀ ਖਾਸ ਕਰਕੇ ਉਹ ਹਦਾਇਤ ਕੀਤੀ ਕਿ ਉਹਨਾਂ ਦੀ ਸਖਤ ਨਿਗਾਹ ਰੱਖੀ ਹੈ।
ਤੇ ਸਰ,
ਸਰ, ਇੱਕ ਆਪਣਾ ਜੀ ਕਿੰਨੀ ਫੋਰਸ ਆ ਰਹੀ ਹੈ ਜੀ ਮੇਲੇ ਨੂੰ?
ਦੇਖੋ ਜੀ, ਇੱਥੇ ਹੁਣ ਇਹ ਜਿਹੜਾ ਅਸੀਂ ਇਹ ਜਿਹੜਾ ਹੈਗਾ ਸੈਕਟਰ ਨੂੰ ਇਹਨੂੰ ਤਿੰਨ ਹਿੱਸਿਆਂ 'ਚ ਵੰਡਿਆ ਹੋਇਆ ਹੈ। ਤਿੰਨ ਸੈਕਟਰ ਬਣਾਏ ਆ ਟੋਟਲ ਆਪਣੇ ਚਮਕੌਰ ਸਾਹਿਬ 'ਚ। ਉਸ ਹਿਸਾਬ ਨਾਲ ਫੋਰਸ ਸਾਨੂੰ ਜਿਵੇਂ ਸਾਡੇ 6-7 ਡੀਐਸਪੀ ਹੋਣਗੇ ਜੀ, ਪਲੱਸ ਨਾਲ ਉਹਨਾਂ ਦੀ ਫੋਰਸ ਹੋਊਗੀ। ਇਹ 24 ਆਵਰ ਜੇ ਪਹਿਲਾਂ ਤੁਹਾਨੂੰ ਆਲਰੇਡੀ ਪਤਾ ਚੱਲਦਾ, ਮਤਲਬ ਦਿਨ ਰਾਤ ਡਿਊਟੀ ਚੱਲਦੀ ਇੱਥੇ, ਉਸ ਹਿਸਾਬ ਨਾਲ ਇੱਥੇ ਫੋਰਸ ਲੱਗੂਗੀ।
ਧੰਨਵਾਦ।